ਤੇ ਨਾ ਮੁੱਖ ਮੰਤਰੀ ਇਹ ਭਗਵੰਤ ਮਾਨ। ਇਹ ਤਾਂ ਉਹ ਤੋਂ ਵੀ ਮਾੜਾ ਕਰ ਰਿਹਾ ਵੀ ਟਾਈਮ ਦਿੰਦਾ ਤੇ ਫੇਰ ਟਾਈਮ ਅੱਗੇ ਪਾ ਦਿੰਦਾ। ਤੇ ਸ਼ਾਇਦ ਇਹਨਾਂ ਨੂੰ ਐਂ ਲੱਗਦਾ ਵੀ ਜਿਹੜੀਆਂ ਆਉਣ ਵਾਲੀਆਂ ਉਪ ਚੋਣਾਂ ਨੇ, ਅਸੀਂ ਐਂ ਹੀ ਲੰਘਾ ਲਾਂਗੇ। ਤੇ ਸ਼ਾਇਦ ਇਹਨਾਂ ਨੂੰ ਲੱਗਦਾ ਜਲੰਧਰ ਦੇ ਵਿੱਚ ਸਾਡੀ ਜਿੱਤ ਹੋ ਗਈ ਹੈ ਤੇ ਇਹ ਸ਼ਾਇਦ ਲੋਕ ਸਾਨੂੰ ਪਸੰਦ ਕਰ ਰਹੇ ਨੇ, ਪਰ ਜਿਹੜੇ ਪਸੰਦ ਕਰ ਰਹੇ ਨੇ ਉਹ ਤੁਹਾਡੇ ਸਾਹਮਣੇ ਖੜੇ ਨੇ ਸਾਥੀਓ, ਇਹਨਾਂ ਦੀ ਨੀਤੀਆਂ ਦੇ ਨਾਲ। ਪਰ ਆਪਾਂ ਨੂੰ ਉਹਨਾਂ ਨੀਤੀਆਂ ਨੂੰ ਹੁਣ ਬਦਲਣਾ ਪੈਣਾ ਹੈ ਤੇ ਜਿਹੜਾ ਪ੍ਰੋਗਰਾਮ ਹੈ ਉਹ ਡਟ ਕੇ ਦੇਣਾ ਪੈਣਾ ਹੈ। ਮੈਂ ਕਿਉਂਕਿ ਟਾਈਮ ਬਹੁਤ ਹੋ ਗਿਆ, ਫੈਡਰੇਸ਼ਨ ਵਿਗਿਆਨਕ ਵੱਲੋਂ ਅਸੀਂ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਸਾਂਝੇ ਫਰੰਟ ਦਾ ਪ੍ਰੋਗਰਾਮ ਆਊਗਾ, ਅਸੀਂ ਵੱਧ ਚੜ੍ਹ ਕੇ। ਜੋ ਅਮਰਿੰਦਰ ਸਿੰਘ ਲੈ ਕੇ ਆਇਆ ਸੀ, ਇਹ ਸਰਕਾਰ ਵੀ ਉਹਨਾਂ ਪੂਰਨਿਆਂ ਤੇ ਚੱਲ ਰਹੀ ਹੈ। ਨਾ ਕਦੇ ਅਮਰਿੰਦਰ ਮੁਲਾਜ਼ਮਾਂ ਨਾਲ, ਪੈਨਸ਼ਨਰਾਂ ਨਾਲ ਮੀਟਿੰਗ ਕਰਦਾ ਸੀ ਤੇ ਨਾ ਮੁੱਖ ਮੰਤਰੀ ਇਹ ਭਗਵੰਤ ਮਾਨ। ਇਹ ਤਾਂ ਉਹ ਤੋਂ ਵੀ ਮਾੜਾ ਕਰ ਰਿਹਾ ਵੀ ਟਾਈਮ ਦਿੰਦਾ ਤੇ ਫੇਰ ਟਾਈਮ ਅੱਗੇ ਪਾ ਦਿੰਦਾ। ਤੇ ਸ਼ਾਇਦ ਇਹਨਾਂ ਨੂੰ ਐਂ ਲੱਗਦਾ ਵੀ ਜਿਹੜੀਆਂ ਆਉਣ ਵਾਲੀਆਂ ਉਪ ਚੋਣਾਂ ਨੇ, ਅਸੀਂ ਐਂ ਹੀ ਲੰਘਾ ਲਾਂਗੇ। ਤੇ ਸ਼ਾਇਦ ਇਹਨਾਂ ਨੂੰ ਲੱਗਦਾ ਜਲੰਧਰ ਦੇ ਵਿੱਚ ਸਾਡੀ ਜਿੱਤ ਹੋ ਗਈ ਹੈ ਤੇ ਇਹ ਸ਼ਾਇਦ ਲੋਕ ਸਾਨੂੰ ਪਸੰਦ ਕਰ ਰਹੇ ਨੇ, ਪਰ ਜਿਹੜੇ ਪਸੰਦ ਕਰ ਰਹੇ ਨੇ ਉਹ ਤੁਹਾਡੇ ਸਾਹਮਣੇ ਖੜੇ ਨੇ ਸਾਥੀਓ, ਇਹਨਾਂ ਦੀ ਨੀਤੀਆਂ ਦੇ ਨਾਲ। ਪਰ ਆਪਾਂ ਨੂੰ ਉਹਨਾਂ ਨੀਤੀਆਂ ਨੂੰ ਹੁਣ ਬਦਲਣਾ ਪੈਣਾ ਹੈ ਤੇ ਜਿਹੜਾ ਪ੍ਰੋਗਰਾਮ ਹੈ ਉਹ ਡਟ ਕੇ ਦੇਣਾ ਪੈਣਾ ਹੈ। ਮੈਂ ਕਿਉਂਕਿ ਟਾਈਮ ਬਹੁਤ ਹੋ ਗਿਆ, ਫੈਡਰੇਸ਼ਨ ਵਿਗਿਆਨਕ ਵੱਲੋਂ ਅਸੀਂ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਸਾਂਝੇ ਫਰੰਟ ਦਾ ਪ੍ਰੋਗਰਾਮ ਆਊਗਾ, ਅਸੀਂ ਵੱਧ ਚੜ੍ਹ ਕੇ ਉਸ 'ਚ ਹਿੱਸਾ ਲਵਾਂਗੇ। ਤੇ ਇੱਕ ਵਾਰ ਹੋਰ ਵੀ ਸਾਥੀਓ ਕੋਸ਼ਿਸ਼ ਕਰੀਏ ਵੀ ਜਿਵੇਂ ਆਪਣੀਆਂ ਹੋਰ ਭੈਣਾਂ ਆਉਂਦੀਆਂ ਨੇ ਤੇ ਆਪਾਂ ਜਿੰਨੀਆਂ ਔਰਤਾਂ, ਕਿਉਂਕਿ ਮੋਹਾਲੀ ਦੇ ਵਿੱਚ 70% ਲੇਡੀਜ਼ ਹੀ ਕੰਮ ਕਰ ਰਹੀਆਂ ਨੇ, ਉਹ ਨਹੀਂ ਆ ਰਹੀਆਂ ਖੁੱਲ੍ਹ ਕੇ, ਤੇ ਜਦ ਤੱਕ ਉਹ ਖੁੱਲ੍ਹ ਕੇ ਨਹੀਂ ਆਣਗੀਆਂ ਤੇ ਮੈਨੂੰ ਨਹੀਂ ਲੱਗਦਾ ਵੀ ਅਸੀਂ ਇਹਨੂੰ ਜਿੱਤ ਵੱਲ ਲੈ ਕੇ ਜਾਵਾਂਗੇ। ਇਸ ਕਰਕੇ ਕੋਸ਼ਿਸ਼ ਕਰੀਏ ਵੀ ਵੱਧ ਤੋਂ ਵੱਧ ਔਰਤ ਜਿਹੜੀਆਂ ਨੇ ਉਹ ਵੀ ਸਾਡੇ ਨਾਲ ਜੁੜਨ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।